DDPunjabi channel ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਪ੍ਰੋਗਰਾਮ Ajj Di Gall ਦੇ ਵਿੱਚ। ਮੈਂ ਹਾਂ ਨਵਜੋਤ ਕੌਰ ਸਿੱਧੂ। 15 ਅਗਸਤ ਦੇ ਅਸੀਂ ਬਿਲਕੁਲ ਨੇੜੇ ਖੜੇ ਹਾਂ, ਮਤਲਬ ਕਿ ਆਪਣੇ ਆਜ਼ਾਦੀ ਦਿਹਾੜੇ ਦੇ, ਉਹਨੂੰ ਮਨਾਉਣ ਦੇ ਲਈ ਸਾਡੀਆਂ ਸਾਰੀਆਂ ਤਿਆਰੀਆਂ ਜਿਹੜੀਆਂ ਅਸੀਂ ਮੁਕੰਮਲ ਹੈ, ਉਤਸ਼ਾਹ ਵੀ ਹੈ। ਪਰ ਉਸ ਤੋਂ ਪਹਿਲਾਂ 14 ਅਗਸਤ ਦਾ ਇੱਕ ਇੱਦਾਂ ਦਾ ਦਿਨ ਜਿਹਦੇ ਨਾਲ ਸਾਡੀਆਂ ਕੁਝ ਇੱਦਾਂ ਦੀਆਂ ਦਰਦ ਭਰੀਆਂ ਯਾਦਾਂ ਜਿਹੜੀਆਂ ਜੁੜੀਆਂ ਹੋਈਆਂ ਉਹਨਾਂ ਲੋਕਾਂ ਦੇ ਨਾਲ ਸੰਬੰਧਿਤ ਜਿਨ੍ਹਾਂ ਨੇ ਵੰਡ ਦੇ ਸਮੇਂ ਇਹਦਾ ਦਰਦ ਹੰਢਾਇਆ। ਉਹ ਦਰਦ ਨੂੰ ਮਹਿਸੂਸ ਜਿਹੜਾ ਅੱਜ ਤੱਕ ਉਹਨਾਂ ਲੋਕਾਂ ਨੇ ਕੀਤਾ, ਅਜੇ ਤੱਕ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਵੀ ਉਹਨੂੰ ਭੁੱਲ ਨਹੀਂ ਸਕੇ। ਇਸ ਨੂੰ ਸਮਰਪਿਤ ਹਰ ਸਾਲ, ਖਾਸ ਕਰਕੇ ਪਿਛਲੇ 4 ਸਾਲ ਤੋਂ ਸਰਕਾਰ ਦੇ ਵੱਲੋਂ 14 ਅਗਸਤ ਦੇ ਦਿਨ ਨੂੰ ਮਨਾਇਆ ਜਾਂਦਾ ਹੈ, ਖਾਸ ਕਰਕੇ ਉਹਨਾਂ ਲੋਕਾਂ ਨੂੰ ਸਮਰਪਿਤ ਰਹਿੰਦਾ ਜਿਨ੍ਹਾਂ ਨੇ ਵੰਡ ਦਾ ਸੰਤਾਪ ਭੋਗਿਆ। ਇਸੇ ਵਿਸ਼ੇ ਦੇ ਨਾਲ ਸੰਬੰਧਿਤ ਹੈ ਜੀ ਸਾਡਾ ਅੱਜ ਦਾ ਪ੍ਰੋਗਰਾਮ, ਜਿਹਦਾ ਨਾਮ ਹੈ ਵੰਡ ਦੀਆਂ ਡਰਾਉਣੀਆਂ ਯਾਦਾਂ ਨੂੰ ਸਮਰਪਿਤ ਵਿਭਾਜਨ ਵਿਭੀਸ਼ਕਾ ਸਮ੍ਰਿਤੀ ਦਿਵਸ। ਇਹਦੇ ਬਾਰੇ ਗੱਲਬਾਤ ਕਰਨ ਦੇ ਲਈ ਖਾਸ ਤੌਰ ਤੇ ਅੱਜ ਸਟੂਡੀਓ ਦੇ ਵਿੱਚ ਮੇਰੇ ਕੋਲ ਪਹੁੰਚੇ ਨੇ ਜੀ DAV college Nakodar ਤੋਂ ਪ੍ਰਿੰਸੀਪਲ ਅਨੂਪ ਵਤਸੋਰੀ। ਅਨੂਪ ਜੀ, ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਤੇ ਉਹਨਾਂ ਦੇ ਨਾਲ ਬਿਲਕੁਲ ਬੈਠੇ ਨੇ ਜੀ ਸਿੱਖਿਆ ਮਾਹਰ ਪ੍ਰੋਫੈਸਰ ਵਿਨੇ ਕੁਮਾਰ ਜੀ। ਵਿਨੇ ਜੀ, ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ।
ਅਨੂਪ ਜੀ, ਗੱਲ ਹੁਣ ਇੱਥੋਂ ਤੁਰਦੀ ਹੈ ਕਿ ਜਦੋਂ ਆਪਾਂ ਗੱਲ ਕਰਨੇ ਵੰਡ ਹੋਈ ਤੇ ਕਾਰਨ ਬਹੁਤ ਸਾਰੇ ਹੋਣਗੇ, ਕੀ ਹਾਲਾਤ ਬਣੇ ਹੋਣਗੇ ਜਿਨ੍ਹਾਂ ਕਰਕੇ ਸਾਨੂੰ ਇਹ ਵੰਡ ਜਿਹੜੀ ਕਰਨੀ ਪਈ, ਲੋਕਾਂ ਨੂੰ ਉੱਜੜਨਾ ਪਿਆ, ਸੰਤਾਪ ਇਹਦਾ ਭੋਗਣਾ ਪਿਆ?
ਜੀ ਜੀ। ਨਵਜੋਤ ਜੀ, ਇਹ ਜਦ ਵੀ ਦੇਸ਼ ਦੀ ਆਜ਼ਾਦੀ ਦੀ ਗੱਲ ਆਉਂਦੀ ਹੈ, ਯਕਸ਼ ਪ੍ਰਸ਼ਨ ਉਹਦੇ ਨਾਲ ਹੀ ਜੁੜਦਾ ਕਿ ਆਜ਼ਾਦੀ ਤਾਂ ਮਿਲੀ ਲੇਕਿਨ ਟੁੱਟਵੀਂ ਮਿਲੀ।
ਹੂੰ
ਜਿਹੜਾ ਆਜ਼ਾਦੀ ਦਾ ਅਖੰਡ ਭਾਰਤ ਦਾ ਸੁਪਨਾ ਲੈ ਕੇ ਜਿਹਦੇ ਵਾਸਤੇ ਲੜਾਈ ਕੀਤੀ ਸੀ, ਸੰਘਰਸ਼ ਕੀਤਾ ਸੀਗਾ, ਲੇਕਿਨ ਉਹਦੇ ਨਾਲ ਵੰਡ ਹੋ ਗਈ।
ਜੀ। ਹੂੰ
ਲੇਕਿਨ ਇਹਦੇ ਇਤਿਹਾਸ ਦੀ ਗੱਲ ਕਰੀਏ, ਲੰਬਾ ਇਤਿਹਾਸ ਹੈ, ਲੇਕਿਨ ਜੇ ਇਹਨੂੰ ਸੰਖੇਪ 'ਚ ਇਹਨੂੰ ਸਮੇਟਣਾ ਹੋਵੇ ਤੇ ਕਹਿ ਸਕਦੇ ਹਾਂ ਕਿ 1857 ਦਾ ਜਦ ਪਹਿਲਾ ਬਿਗਲ ਵੱਜਿਆ ਔਰ ਜਿਹੜਾ ਅਸਫਲਤਾ ਰਿਹਾ, ਜਿਸ ਪਰਪਸ ਵਾਸਤੇ ਕੀਤਾ ਸੀ ਅਸੀਂ ਉਸ ਤਰੀਕੇ ਨਾਲ ਕਾਮਯਾਬ ਤਾਂ ਨਹੀਂ ਹੋਏ, ਲੇਕਿਨ ਉਤੋਂ ਅੰਗਰੇਜ਼ ਜਿਹੜਾ ਸ਼ਾਸਕ ਸੀਗਾ ਉਹਨੂੰ ਇਹ ਗੱਲ ਸਮਝ ਆ ਗਈ ਸੀਗੀ ਕਿ ਇਸ ਦੇਸ਼ ਦੇ ਵਿੱਚ ਜ਼ਿਆਦਾ ਦੇਰ ਰਹਿਣਾ, ਰਾਜ ਕਰਨਾ ਹੁਣ ਸੰਭਵ ਨਹੀਂ ਹੈ, ਔਰ ਜਿੰਨੀ ਦੇਰ ਰਾਜ ਕਰਨਾ ਤੇ ਉਹਦਾ ਤਰੀਕਾ ਇੱਕੋ ਹੀ ਹੈ ਕਿ ਡਿਵਾਈਡ ਐਂਡ ਰੂਲ, ਵੰਡੋ ਤੇ ਰਾਜ ਕਰੋ, ਫੁੱਟ ਪਾਓ ਤੇ ਰਾਜ ਕਰੋ।
ਹੂੰ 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 ਜੀ। ਹੂੰ ਹੂੰ ਜੀ। ਹੂੰ
ਔਰ ਜੇ ਅਸੀਂ ਦੇਸ਼ ਦੀ ਜਿਹੜੀ ਆਜ਼ਾਦੀ ਹੋਈ ਉਹਦੇ ਨਾਲ ਵੰਡ ਹੋਈ, ਤੇ ਵੰਡ ਦੇ ਜਿਹੜੇ ਬੀਜ ਹੈ ਅਸੀਂ ਕਹਿ ਸਕਦੇ ਹਾਂ ਕਿਸੇ ਨਾ ਕਿਸੇ ਰੂਪ 'ਚ ਉੱਥੋਂ ਹੀ ਸ਼ੁਰੂ ਹੋ ਗਏ ਸੀਗੇ, ਕਿਉਂਕਿ ਉਹ ਅੰਗਰੇਜ਼ ਦਾ ਦਿਮਾਗ ਬਹੁਤ ਤੇਜ਼ ਸੀਗਾ, ਉਹ ਸਮਝ ਗਿਆ ਸੀਗਾ ਕਿ ਦੇਸ਼ ਨੂੰ ਜੇ ਇੱਥੇ ਰਾਜ ਕਰਨਾ ਤੇ ਵੰਡ ਕੇ ਹੀ ਕਰਨਾ, ਤੇ ਉਸ ਕਰਕੇ ਬੇਸ਼ੱਕ 90 ਸਾਲ ਬਾਅਦ ਆਜ਼ਾਦੀ ਮਿਲੀ, ਵੰਡ ਬਾਅਦ ਚ ਹੋਈ, ਲੇਕਿਨ ਉਸ ਸ਼ੁਰੂਆਤ ਉੱਥੋਂ ਹੀ ਹੋ ਗਈ ਸੀ।
ਹੂੰ ਵਿਨੈ ਜੀ, ਜਦੋਂ ਅਸੀਂ ਗੱਲ ਕਰਦੇ ਹਾਂ, ਜਿੱਦਾਂ ਪ੍ਰੋਫੈਸਰ ਸਾਹਿਬ ਨੇ ਗੱਲ ਕੀਤੀ ਕਿ ਲੋਕਾਂ ਨੂੰ ਵੰਡ ਦਿੱਤਾ, ਇਹ ਦੱਸਿਆ ਗਿਆ ਕਿ ਅਗਰ ਉਹ ਆਜ਼ਾਦ ਹੁੰਦੇ ਨੇ, ਆਪਣਾ ਇੱਕ ਵੱਖਰੀ ਕਮਿਊਨਿਟੀ ਜਿਹੜੀ ਉਹਨੂੰ ਡਿਵੈਲਪ ਕਰ ਸਕਦੇ ਆ।
ਜੀ।
ਹੁਣ ਅਸੀਂ 78ਵੇਂ ਵਰ੍ਹੇ ਦੇ ਵਿੱਚ ਦਾਖਲ ਤਕਰੀਬਨ ਹੋ ਗਏ ਆ, ਉਹ ਇੱਕ ਦੋ ਦਿਨ ਤੱਕ ਹੋ ਜਾਵਾਂਗੇ। ਹੁਣ ਕੀ ਆਪਾਂ ਨੂੰ ਅਹਿਸਾਸ ਹੁੰਦਾ ਇਸ ਗੱਲ ਦਾ ਕਿ ਅਸੀਂ ਸੱਚੀ ਆਜ਼ਾਦ ਹੋਏ ਆ? ਫਿਰ ਉਸ ਤੋਂ ਬਾਅਦ ਕੀ ਕਮਿਊਨਿਟੀਜ਼ ਆਜ਼ਾਦ ਹੋਈਆਂ ਆ?
ਨਹੀਂ, ਆਜ਼ਾਦੀ ਦਾ ਜਿਹੜਾ ਸਵਾਲ ਹੈ, ਪੋਲੀਟੀਕਲੀ ਤਾਂ ਅਸੀਂ ਇਸ ਨੂੰ ਆਜ਼ਾਦੀ ਮੰਨ ਲੈਂਦੇ ਹਾਂ, ਪਰ ਜਿਹੜੇ ਸਾਡੇ ਕੋਲ ਆਜ਼ਾਦੀ ਲੈ ਕੇ ਸੁਪਨੇ ਸੀਗੇ ਜਾਂ ਸਾਡੇ ਜਿਹੜੇ ਫਰੀਡਮ ਫਾਈਟਰ ਸੀ ਉਸ ਵੇਲੇ ਜਾਂ ਜਿਹੜੇ ਲੋਕ ਇਹ 'ਚ ਸ਼ਾਮਿਲ ਸੀਗੇ, ਜੇ ਆਪਾਂ ਉਹਨਾਂ ਦੇ ਸੁਪਨਿਆਂ ਨੂੰ ਸੰਜੋਈਏ ਜਾਂ ਆਪਣਾ ਉਹਨਾਂ ਦੇ ਸੁਪਨਿਆਂ ਨੂੰ ਦੇਖੀਏ ਤਾਂ ਇਹ ਉਹ ਆਜ਼ਾਦੀ ਨਹੀਂ ਹੈ ਜੋ ਸੰਜੋਈ ਗਈ ਸੀ।
ਜੀ। ਹੂੰ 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 ਹੂੰ
ਔਰ ਜਿਹੜੀ ਆਜ਼ਾਦੀ ਸਾਨੂੰ ਮਿਲੀ ਆ, ਇਹ ਇੱਕ ਫੈਬਰੀਕੇਟਿਡ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਉਸ ਵੇਲੇ ਬ੍ਰਿਟਿਸ਼ ਰਾਜ ਸੀਗਾ, ਜਦੋਂ 1945 ਵਿੱਚ ਐਟਲੀ ਜਿਹੜੇ ਨੇ ਪ੍ਰਧਾਨ ਮੰਤਰੀ ਬਣਦੇ ਨੇ ਤੇ ਉਹ ਲੇਬਰ ਪਾਰਟੀ ਦੇ ਨੇ, he was a Liberal prime minister.
ਹੂੰ
ਉਹ ਕਹਿੰਦੇ ਕਿ ਨਹੀਂ, ਹੁਣ ਬਹੁਤ ਦੇਰ ਹੋ ਗਿਆ ਸਾਨੂੰ ਇਸ ਜੰਗਲ ਦੇ ਵਿੱਚ ਚੱਲਦਿਆਂ ਤੇ ਅਸੀਂ ਆਪਣੇ ਦੇਸ਼ ਜਿਹੜੇ ਆਜ਼ਾਦ ਕਰੀਏ।
ਹੂੰ ਹੂੰ
ਅਸਲ ਵਿੱਚ ਇਹ ਗੱਲ ਜਾਂਦੀ ਹੈ ਪਿਛਲੇ ਪਾਸੇ ਬਹੁਤ ਜ਼ਿਆਦਾ। ਜੇ ਇਹਦਾ ਬੈਕਗ੍ਰਾਉਂਡ ਦੇਖੀਏ ਪੋਲੀਟੀਕਲੀ ਤਾਂ ਚਰਚਿਲ ਤੇ ਸੋਵੀਅਤ ਵਿੱਚ ਇੱਕ ਜੰਗ ਛਿੜੀ ਸੀ।
ਹੂੰ
ਅਸਲ ਵਿੱਚ ਸੋਵੀਅਤ ਸੰਘ ਸੋਚਦਾ ਸੀ ਕਿ ਜੇ ਚਰਚਿਲ ਸੋਚਦਾ ਸੀ ਕਿ ਜੇ ਸੋਵੀਅਤ ਸੰਘ ਅੰਦਰ ਨੂੰ ਆ ਗਿਆ ਤੇ ਸਾਡੇ ਹੱਥੋਂ ਇਹ ਗੇਮ ਨਿਕਲ ਜਾਏਗੀ।
ਜੀ। ਹੂੰ ਹੂੰ
ਇਸ ਤੋਂ ਪਹਿਲਾਂ ਕਿ ਇਹ ਗੇਮ ਨਿਕਲੇ, ਉਹਨਾਂ ਨੇ ਇਹੋ ਜਿਹੀ ਪਲੈਨਿੰਗ ਕੀਤੀ ਕਿ ਆਜ਼ਾਦੀ ਜੋ ਸੰਜੋਈ ਗਈ ਸੀ, ਜੋ ਸਰ ਨੇ ਗੱਲ ਕੀਤੀ ਆ ਕਿ ਇੱਕ ਅਖੰਡ ਭਾਰਤ ਜਿਹੜਾ ਸੀ ਉਹ ਨਿਰਮਾਣ ਕਰਨਾ ਚਾਹੁੰਦੇ ਸੀ, ਲੇਕਿਨ ਉਹ ਜੋ ਧਰਮ ਦਾ ਆਧਾਰ ਲੈ ਕੇ ਉਸ ਵੇਲੇ ਦੇ ਜਿਹੜੇ ਸੋ ਕਾਲਡ ਲੀਡਰ ਸੀਗੇ, ਉਹਨਾਂ ਨੇ ਆਪਣੀ ਉਸ ਪਲੈਨਿੰਗ ਨੂੰ ਪੂਰਾ ਠੀਕ ਕੀਤਾ, ਨਾ ਕਿ ਆਜ਼ਾਦੀ ਜਿਹੜੀ ਦਿੱਤੀ।
ਜੀ। ਹੂੰ
ਜਦੋਂ ਅਚਾਨਕ ਦਿੱਤੀ ਔਰ ਐਡੇ ਵੱਡੇ ਪੱਧਰ ਤੇ ਪਲਾਇਨ ਹੋਇਆ ਵਾ, 20 ਲੱਖ ਦੇ ਕਰੀਬ ਲੋਕ ਤਾਂ ਮਾਰੇ ਗਏ ਆ, ਠੀਕ ਹੈ।
ਹੂੰ ਹੂੰ
ਔਰ ਉਹ ਜੋ ਗੱਡੀਆਂ ਚੱਲੀਆਂ, ਤੁਸੀਂ ਸਭ ਜਾਣਦੇ ਹੋ, ਖੁਸ਼ਵੰਤ ਸਿੰਘ ਦਾ ਨਾਵਲ ਟ੍ਰੇਨ ਟੂ ਪਾਕਿਸਤਾਨ, ਉਹ ਜਿਹੜੀਆਂ ਸੀਨ ਸੀ ਉਹ ਦਰਦਨਾਕ ਇੰਨੇ ਆ ਕਿ ਜੇ ਦੁਬਾਰਾ ਕਿਤੇ ਅੱਖਾਂ ਸਾਹਮਣੇ ਆਉਣ ਤਾਂ ਮੇਰੇ ਖਿਆਲ ਹੈ ਕਿ ਕੋਈ ਭਾਰਤੀ ਨਹੀਂ ਹੈ ਜਿਹਦੀਆਂ ਅੱਖਾਂ 'ਚ ਹੰਝੂ ਨਹੀਂ ਆਉਣਗੇ।
ਜੀ। ਹੂੰ
ਔਰ ਇਸ ਚੀਜ਼ ਨੂੰ ਅਸੀਂ ਛੱਡ ਦਿੱਤਾ।
ਜੀ। ਹੂੰ
ਔਰ ਅੱਜ ਮੈਂ ਕਹਿੰਦਾ ਕਿ ਬਹੁਤ ਵੱਡਾ ਉਪਰਾਲਾ ਕੀਤਾ ਸਾਡੇ ਵਰਤਮਾਨ ਪ੍ਰਧਾਨ ਮੰਤਰੀ ਮਾਨਨੀय ਮੋਦੀ ਜੀ ਨੇ ਕਿ ਇਹ ਵੀ ਇੱਕ ਸਾਡੀ ਆਜ਼ਾਦੀ ਦਾ ਹਿੱਸਾ ਬਣਨਾ ਚਾਹੀਦਾ ਹੈ ਔਰ ਅੱਜ ਦੇ ਯੂਥ ਨੂੰ ਦੱਸੋ ਕਿ ਅਸੀਂ ਕਿੱਥੋਂ ਲੰਘੇ ਸੀ ਔਰ ਕਿੱਦਾਂ ਆਜ਼ਾਦੀ ਪ੍ਰਾਪਤ ਕੀਤੀ ਹੈ, ਕਿਉਂਕਿ ਇਹ ਅਹਿਸਾਸ ਅੱਜ ਯੁਵਾ ਪੀੜ੍ਹੀ ਵਿੱਚ ਬਹੁਤ ਜ਼ਰੂਰੀ ਹੈ।
ਜੀ। ਹੂੰ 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 ਜੀ। ਅਨੂਪ ਜੀ, ਜਦੋਂ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ ਤੇ ਜਸ਼ਨ ਦੀ ਗੱਲ ਕਰਦੇ ਹਾਂ ਹਰ ਵਾਰੀ, ਪਰ ਗੱਲ ਜਿਹੜੀ ਆਪਾਂ ਤੁਸੀਂ ਵੀ ਕੀਤੀ, ਵਿਨੈ ਜੀ ਨੇ ਵੀ ਕੀਤੀ, ਕਿ ਜਿਹੜੀਆਂ ਤਕਲੀਫਾਂ ਚੋਂ ਉਹ ਲੋਕ ਲੰਘੇ, ਮੁੜ ਵਸੇਬੇ ਦੇ ਲਈ ਉਹਨਾਂ ਨੂੰ ਸੰਘਰਸ਼ ਦੁਆਰਾ ਕਰਨਾ ਪਿਆ, ਕਿੱਦਾਂ ਕਿੱਦਾਂ ਦੇ ਉਹਨਾਂ ਨੇ ਹਾਲਾਤਾਂ ਦਾ ਸਾਹਮਣਾ ਕੀਤਾ, ਸਾਡੀਆਂ ਧੀਆਂ ਦੀ ਪੱਤ ਰੁਲੀ, ਬਹੁਤ ਕੁਝ ਉੱਥੇ ਹੋਇਆ।
ਜੀ। ਜੀ,
ਹੁਣ ਉਹ ਤਕਲੀਫਾਂ ਬਾਰੇ ਜ਼ਿਕਰ ਕਿਉਂ ਨਹੀਂ ਕੀਤਾ ਜਾਂਦਾ ਇੰਨੇ ਸਾਲਾਂ ਬਾਅਦ ਵੀ?
ਬੜਾ ਵਾਜ਼ਿਬ ਸਵਾਲ ਹੈ ਜੀ। ਐਕਚੁਅਲੀ ਜਦ ਇਹ ਆਜ਼ਾਦੀ ਦੀ ਗੱਲ ਤੁਰੀ ਔਰ ਵੰਡ ਦਾ ਇੱਕ ਫੈਸਲਾ ਹੋ ਗਿਆ, ਤੁਸੀਂ ਦੇਖੋ ਕਿ ਇਹ ਤਕਲੀਫਾਂ ਦਾ ਕਾਰਨ ਕੀ ਸੀਗਾ।
ਜੀ। ਹੂੰ
ਤਕਲੀਫਾਂ ਦਾ ਕਾਰਨ ਇਹ ਬਣਿਆ ਕਿ ਰੈਡ ਕਲਿਫ ਜਿਹੜਾ ਕਿ ਬਾਉਂਡਰੀ ਕਮਿਸ਼ਨ ਦਾ ਇੱਕ ਚੇਅਰਮੈਨ ਬਣਿਆ ਕਿ ਜੇ ਦੇਸ਼ ਨੂੰ ਪਾੜਨਾ ਹੈ ਔਰ ਦੋ ਹਿੱਸੇ ਕਰਨੇ ਹੈ ਤੇ ਉਹਦੀ ਬਾਉਂਡਰੀਜ਼ ਨਿਰਧਾਰਿਤ ਕਰਨੀ ਹੈ, ਕੌਣ ਇੱਥੇ ਰਹੂਗਾ, ਕੌਣ ਦੂਜੇ ਨੇਸ਼ਨ 'ਚ ਜਾਊਗਾ।
ਹੂੰ ਹੂੰ
ਉਹ ਸਿਰਫ ਬੰਦਾ ਜਿਹੜਾ ਹੈਗਾ ਜੁਲਾਈ 'ਚ ਪਹੁੰਚਦਾ ਇੱਥੇ ਔਰ ਉਹਨੂੰ 5 ਹਫ਼ਤੇ ਦਾ ਟਾਈਮ ਦਿੱਤਾ ਹੁੰਦਾ ਔਰ ਉਹ ਹਿੰਦੁਸਤਾਨ 'ਚ ਪਹਿਲੀ ਵਾਰੀ ਆਇਆ ਇੰਗਲੈਂਡ ਤੋਂ, ਜਿਹਨੂੰ ਹਿੰਦੁਸਤਾਨ ਦੀ ਜੀਓਗ੍ਰਾਫੀ ਦਾ ਨਹੀਂ ਪਤਾ, ਕਿਹੜਾ ਮੁਲਕ ਕਿਹੜਾ ਪਾਰਟ ਕਿੱਥੇ ਹੈ, ਉਹਦਾ ਅਹਿਮੀਅਤ ਕੀ ਹੈ।
ਜੀ।
ਔਰ ਉਹਨੂੰ 5 ਹਫ਼ਤੇ ਦਾ ਟਾਈਮ ਦਿੱਤਾ ਜਾਂਦਾ ਹੈ ਕਿ 15 ਜੁਲਾਈ ਨੂੰ ਆਉਂਦਾ ਹੈਗਾ, 13 ਜੁਲਾਈ ਨੂੰ ਸ਼ਾਇਦ ਆਉਂਦਾ, ਔਰ ਉਹਨੂੰ 5 ਹਫ਼ਤੇ ਦੇ ਟਾਈਮ ਦੇ ਵਿੱਚ ਕਿਹਾ ਕਿ ਤੂੰ ਆਪਣੀ ਰਿਪੋਰਟ ਸਬਮਿਟ ਕਰਨੀ ਹੈ। ਉਹ 13 ਅਗਸਤ 1947 ਨੂੰ ਆਪਣੀ ਰਿਪੋਰਟ ਕਰਦਾ ਸਬਮਿਟ ਔਰ 15 ਅਗਸਤ ਨੂੰ ਦੇਸ਼ ਆਜ਼ਾਦ ਹੋ ਜਾਂਦਾ ਹੈ, ਲੇਕਿਨ ਜਿਹੜੀ ਰਿਪੋਰਟ ਸਬਮਿਟ ਕਰਦਾ ਉਹ 17 ਅਗਸਤ ਨੂੰ ਸ਼ਾਇਆ ਹੁੰਦੀ ਹੈ।
ਹੂੰ ਜੀ। ਹੂੰ
ਕਹਿਣ ਦਾ ਭਾਵ ਕਿ ਜਿਨ੍ਹਾਂ ਲੋਕਾਂ ਦੇ ਵਾਸਤੇ ਉਹ ਵੰਡ ਕਰਨੀ ਸੀ, ਉਹਨਾਂ ਲੋਕਾਂ ਨੂੰ ਉਸ ਰਿਪੋਰਟ ਦਾ ਹਿੱਸਾ ਵੀ ਨਹੀਂ ਬਣਾਇਆ ਗਿਆ, ਦੱਸਿਆ ਵੀ ਨਹੀਂ ਗਿਆ ਕਿ ਤੁਸੀਂ ਕਿੱਥੇ ਰਹਿਣਾ ਔਰ ਕਿੱਥੇ ਨਹੀਂ ਰਹਿਣਾ ਹੈ।
ਹੂੰ ਹੂੰ ਹੂੰ
ਔਰ ਕਾਰਨ ਇਹ ਹੋਇਆ ਔਰ ਲਗਭਗ 3 ਮਹੀਨੇ ਦਾ ਟਾਈਮ ਮਿਲਿਆ ਲੋਕਾਂ ਨੂੰ ਇਧਰੋਂ ਉਧਰ ਤੇ ਉਧਰੋਂ ਇਧਰ ਆਉਣ ਦਾ। ਇਸ ਤੋਂ ਪਹਿਲਾਂ ਸਾਡੇ ਕੋਲ 1923 ਦੇ ਵਿੱਚ ਇਤਿਹਾਸ ਦੇ ਵਿੱਚ ਦਰਜ ਹੈ ਕਿ ਇੱਕ ਆਸਟਰੀਆ 'ਚ, ਗ੍ਰੀਕ ਦੇ ਵਿੱਚ ਇਦਾਂ ਦੀ ਇੱਕ ਮਾਈਗ੍ਰੇਸ਼ਨ ਹੋਈ ਜਿਹਦੇ 'ਚ ਲਗਭਗ 1.25 ਲੱਖ ਲੋਕ ਸੀਗੇ ਔਰ ਉਹਨੂੰ 1.5 ਸਾਲ ਦਾ ਟਾਈਮ ਦਿੱਤਾ ਗਿਆ ਸੀਗਾ ਕਿ ਤੁਸੀਂ ਇੱਥੋਂ ਉੱਥੇ ਜਾਣਾ ਹੈਗਾ।
ਜੀ। ਹੂੰ
ਇੱਥੇ 1 ਕਰੋੜ ਤੇ 20 ਲੱਖ ਲੋਕ ਸੀਗੇ ਔਰ ਜਿਨ੍ਹਾਂ ਕੋਲ ਸਿਰਫ 3 ਮਹੀਨੇ ਦਾ ਟਾਈਮ ਸੀਗਾ।
ਹੂੰ
ਤੇ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉਹ ਇਸ ਥੋੜੇ ਜਿਹੇ ਟਾਈਮ ਦੇ ਵਿੱਚ ਇੰਨੇ ਵੱਡੇ ਲੋਕਾਂ ਨੂੰ ਇਹ ਸੋਚਣ ਦਾ ਵੀ ਟਾਈਮ ਨਹੀਂ ਮਿਲਿਆ ਕਿ ਉਹਨੇ ਕਿੱਥੇ ਰਹਿਣਾ ਹੈ, ਕਿੱਥੇ ਜਾਣਾ ਹੈ, ਉਹਨਾਂ ਦੀ ਆਪਣੀ ਜ਼ਮੀਨਾਂ, ਆਪਣੇ ਨੌਕਰੀਆਂ, ਆਪਣਾ ਬਿਜ਼ਨਸ, ਉਹ ਕਿਵੇਂ ਦੂਸਰੇ ਪਾਸੇ ਜਾਣਗੇ, ਕਿੱਥੇ ਐਡਜਸਟ ਹੋਊਗਾ।
ਜੀ। ਹੂੰ
ਇਸ ਕਰਕੇ ਅਨਟੋਲਡ ਮਿਜ਼ਰੀਜ਼ ਉਹਨਾਂ ਨੂੰ ਸਹਿਣੀਆਂ ਪਈਆਂ।
ਜੀ। ਜਦੋਂ ਕਿਉਂਕਿ ਅਸੀਂ ਗੱਲ ਕਰਦੇ ਹਾਂ ਕਿ ਅਸੀਂ 2 ਦਿਨ ਲਈ ਵੀ ਆਪਣਾ ਘਰ ਕਿਤੇ ਛੱਡਣਾ ਹੋਵੇ ਤੇ ਜਾਂ ਕਿਸੇ ਅਸੀਂ ਫੋਰਨ ਟੂਰ ਦੇ ਲਈ ਵੀ ਵਿਨੇ ਜੀ ਜਾਣਾ ਹੋਵੇ, ਅਸੀਂ
ਜੀ
ਜੀ ਬਿਲਕੁਲ,
ਇੰਨੇ ਮਤਲਬ ਇੱਕ ਦਿਮਾਗੀ ਸਾਡੇ ਇੱਕ ਹੌਚ-ਪੌਚ ਦਿਮਾਗ 'ਚ ਹੋਇਆ ਹੁੰਦਾ ਵੀ ਅਸੀਂ ਕਿਹੜੀ ਚੀਜ਼ ਲੈ ਕੇ ਜਾਣੀ, ਕਿਹੜੀ ਛੱਡ ਕੇ ਜਾਣੀ।
ਪਲੈਨਿੰਗ ਜ਼ਰੂਰੀ। ਯੈਸ ਯੈਸ,
ਜਦੋਂ ਸਾਨੂੰ ਇਹੀ ਨਹੀਂ ਪਤਾ ਕਿ ਹੁਣ ਅਸੀਂ ਇੱਥੇ ਕਦੋਂ ਵਾਪਸ ਆਉਣਾ ਜਾਂ ਦੂਜੇ ਜਿੱਥੇ ਜਗ੍ਹਾ ਤੇ ਅਸੀਂ ਜਾ ਰਹੇ ਹਾਂ, ਜਿਹਨੂੰ ਵੰਡ ਦਾ ਨਾਂ ਦਿੱਤਾ ਗਿਆ, ਨਵੀਂ ਜਗ੍ਹਾ ਦਾ ਨਾਂ ਦਿੱਤਾ ਗਿਆ, ਉੱਥੇ ਜਾ ਕੇ ਕੀ ਪਲੇਟਫਾਰਮ ਹੋਏਗਾ, ਕਿੱਦਾਂ ਜ਼ਿੰਦਗੀ ਸ਼ੁਰੂ ਹੋਏਗੀ, ਕੀ ਸਹੂਲਤਾਂ ਹੋਣਗੀਆਂ, ਰਵਾਂਗੇ ਕਿੱਥੇ, ਇਹ ਚੀਜ਼ਾਂ ਜਦੋਂ ਅੱਜ ਵੀ ਉਹ ਲੋਕ ਸੋਚਦੇ ਆ, ਗੱਲ ਕਰਦੇ ਆ, ਤੇ ਇੰਨੇ ਸਾਲਾਂ ਬਾਅਦ ਵੀ ਉਹ ਲੋਕ ਖੂਨ ਦੇ ਹੰਝੂ ਜਿਹੜੇ ਉਹ ਰੋ ਰਹੇ ਆ।
ਜੀ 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 ਜੀ, ਪਲੈਨਿੰਗ ਜਿਹੜੀ ਹੈ ਨਾ ਉਹ ਹੋਰ ਤਰ੍ਹਾਂ ਹੋਈ ਹੈ, ਲੇਕਿਨ ਉਹਦੀ ਬੈਕਗ੍ਰਾਉਂਡ ਵਿੱਚ ਜਿਹੜਾ ਸੀਨ ਆਇਆ ਨਾ, ਜੋ ਇਹਨਾਂ ਨੇ ਇੱਕ ਨਫ਼ਰਤ ਫੈਲਾਈ ਜਿਹੜੀ, ਉਹ ਜੋ ਨਫ਼ਰਤ ਦੇ ਬੀਜ ਉਹ ਫੁੱਟੇ ਨੇ, ਉਹ ਇੰਨਾ ਕੁਝ ਹੋਣਾ ਨਹੀਂ ਸੀ।
ਜੀ। ਹੂੰ
ਲੇਕਿਨ ਜਦੋਂ ਇਹਦੇ ਵਿੱਚ ਕੁਝ ਆਪਣੇ ਰਾਜਨੀਤੀ ਉਸਬਾਨ ਸੀਗੇ, ਸਾਰੇ ਸੀਗੇ, ਲੋਕ ਸੀਗੇ, ਉਹਨਾਂ ਨੇ ਇਹਨੂੰ ਧਰਮ ਦਾ ਜਦੋਂ ਨਾਂ ਦਿੱਤਾ, ਜਾਂ ਅਸੀਂ ਸਾਰੇ ਜਾਣਦੇ ਹਾਂ ਕਿ they ruled us more than 200 years and they ruled over one policy and that is divide and rule.
ਹੂੰ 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 ਹੂੰ
ਉਹ ਡਿਵਾਈਡ ਐਂਡ ਰੂਲ ਦਾ ਜਦੋਂ ਨਫ਼ਰਤ ਵਿੱਚ ਫੈਲੀ ਨਾ, ਅਸਲ ਵਿੱਚ ਉਹਨੇ ਘਿਓ ਅੱਗ ਵਿੱਚ ਘਿਓ ਦਾ ਕੰਮ ਕੀਤਾ।
ਹੂੰ
ਉਹ ਜਦੋਂ ਇੱਕ ਜਗ੍ਹਾ ਕਤਲੋ ਗਾਰਤ ਸ਼ੁਰੂ ਹੋਈ, ਉਹ ਟੋਟਲੀ ਸੀਨ ਇੰਨੀ ਭੈੜੀ ਉਹ 'ਚ ਬਦਲ ਗਿਆ ਕਿ ਜੋ ਵੀ ਉੱਥੋਂ ਕੋਈ ਬੰਦਾ ਭੁਗਤਦਾ ਪਿਆ ਸੀ, ਜੋ ਉਹਨੂੰ ਸਮਾਨ ਲੱਭਾ, ਜਿੱਧਰ ਨੂੰ ਗਿਆ, ਜਿਹੜਾ ਰਸਤਾ ਲੱਭਾ, ਜਿੱਧਰ ਉਹ ਚਲਾ ਗਿਆ, ਮਤਲਬ ਜੇ ਉਹ ਦੁਬਾਰਾ ਸੀਨ ਆਪਾਂ ਅੱਜ ਰਿਪੀਟ ਕਰਦੇ ਹਾਂ, ਮੇਰੇ ਖਿਆਲ ਹੈ ਕਿ ਅੱਜ ਤੱਕ ਕੋਈ ਭਾਰਤੀ ਤੇ ਨਹੀਂ ਦੇਖ ਸਕਦਾ।
ਹੂੰ ਹੂੰ ਜੀ।
ਲੇਕਿਨ ਜਿੱਦਾਂ ਸਰ ਨੇ ਦੱਸਿਆ ਕਿ ਰੈਡਕਲਿਫ ਆ ਕੇ ਉਹਨੂੰ ਪਤਾ ਹੀ ਨਹੀਂ ਹੈ ਔਰ ਉਹਨੂੰ ਤੁਸੀਂ ਬਾਉਂਡਰੀ ਦਾ ਜਿਹੜਾ ਇੰਚਾਰਜ ਕਰ ਦਿੱਤਾ।
ਹੂੰ
5 ਜੂਨ ਨੂੰ ਜਿਹੜੀ ਹੈ ਇਹ ਗੱਲ ਸ਼ੁਰੂ ਕੀਤੀ ਜਾਂਦੀ ਹੈ ਤੇ ਉਹ ਇੰਨੀ ਜਲਦੀ ਉਹਨੂੰ ਅਮਲੀ ਜਾਮਾ ਪਾਇਆ ਜਾਂਦਾ। ਫਿਰ ਜਿਹੜੇ ਸਾਡੇ ਲੀਡਰ ਨੇ ਉਸ ਵੇਲੇ ਹੈਲਮ ਆਫ ਅਫੇਅਰਸ ਦੇ, ਉਹ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ।
ਹੂੰ
ਗਾਂਧੀ ਜੀ ਜਿਹੜੇ ਨੇ ਉਹ ਬਿਲਕੁਲ ਇੱਥੇ ਅੜ ਜਾਂਦੇ ਨੇ, ਉਹ ਕੁਛ ਕਿਸੇ ਨੂੰ ਆਪਣੀ ਸੀਟ ਦਾ।
ਹੂੰ ਹੂੰ
ਅਸਲ ਵਿੱਚ ਜਦੋਂ ਆਪਾਂ ਇਹਨੂੰ ਪੋਲੀਟੀਕਲੀ ਬੈਕਗ੍ਰਾਉਂਡ 'ਚ ਦੇਖਦੇ ਹਾਂ ਤੇ ਇਹਦਾ ਕਾਰਨ ਇੱਕ ਨਹੀਂ ਆ, ਇਹਦੇ ਕਾਰਨ ਅਨੇਕ ਹੈ, ਲੇਕਿਨ ਭੁਗਤਣ ਵਾਲਾ ਜਿਹੜਾ ਵਾ ਉਹ ਉਸ ਵੇਲੇ ਦਾ ਮਾਸੂਮ ਮਨੁੱਖ ਹੈ ਔਰ ਉਹਨੂੰ ਜੋ ਭੁਗਤਣਾ ਪਿਆ ਹੈ ਉਹ ਇਹਨਾਂ ਰਾਜਨੀਤੀਵਾਨਾਂ ਦੇ ਹੱਥ 'ਚ ਭੁਗਤਣਾ ਪਿਆ ਹੈ।
ਹੂੰ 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 ਜੀ।
ਔਰ ਜਿਹੜੀ ਗੱਲ ਤੁਸੀਂ ਮੁੜ ਵਸੇਵੇਂ ਦੀ ਕਰਦੇ ਹੋ, ਜਿਹੜਾ ਬੰਦਾ ਪਿੱਛੋਂ ਮਤਲਬ ਪਾਰ ਤੋਂ ਆਉਂਦਾ ਪਿਆ, ਉੱਥੇ ਬਾਦਸ਼ਾਹ ਹੈ, ਇੱਥੇ ਉਹਨੂੰ ਰਹਿਣ ਵਾਸਤੇ ਜਿਹੜਾ ਆਪਣਾ ਰਿਫਿਊਜੀ ਕੈਂਪ ਹੈ, ਟੈਂਟ ਨਹੀਂ ਮਿਲਦਾ ਪਿਆ।
ਹੂੰ ਹੂੰ ਹੂੰ
ਕੀ ਕਰੋਗੇ ਤੁਸੀਂ ਉੱਥੇ? ਉਹ ਆਪਣੇ ਪਤਾ ਨਹੀਂ ਕਿੰਨੇ ਮੁਰੱਬੇ ਛੱਡ ਕੇ ਆਂਦਾ ਪਿਆ, ਉਹਨੂੰ 1 ਇੰਚ ਜਗ੍ਹਾ ਜਿਹੜੀ ਇੱਥੇ ਨਹੀਂ ਮਿਲਦੀ ਪਈ।
ਹੂੰ
ਇਹ ਹੈ ਇਸ ਦੀ ਤਰਾਸਦੀ।
ਤੇ ਵੰਡ ਦਾ ਮਤਲਬ ਇਹ ਮਕਸਦ ਜਿਹੜਾ ਸੀਗਾ ਉਹ ਲੈ ਦੇ ਕੇ ਅਸੀਂ ਉਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਖਿਲਾਰਨਾ ਸੀਗਾ ਕਿ ਲੋਕ ਦਿਮਾਗੀ ਤੇ ਸਰੀਰਕ ਦੋਨੋਂ ਤੌਰ ਤੇ ਟੁੱਟ ਜਾਣ।
ਹਾਂਜੀ ਹਾਂਜੀ,
ਬਹੁਤ ਬੁਰੀ ਤਰ੍ਹਾਂ ਟੁੱਟੇ ਜੀ। ਔਰ ਅਸੀਂ ਤਾਂ ਚਲੋ ਜਲੰਧਰ ਬੈਠੇ, ਪੰਜਾਬ 'ਚ ਬੈਠੇ ਹਾਂ, ਔਰ ਆਮ ਤੌਰ ਤੇ ਜਦ ਆ ਗੱਲ ਹੁੰਦੀ ਹੈ ਉਹਦੇ 'ਚ ਆਮ ਤੌਰ ਤੇ ਲੋਕੀ ਸੋਚਦੇ ਸ਼ਾਇਦ ਪੰਜਾਬ ਔਰ ਵੈਸਟ ਬੰਗਾਲ ਦੇ ਵਿੱਚ ਹੀ ਇਹ ਸਾਰਾ ਹੋਇਆ, ਲੇਕਿਨ ਜੇ ਤੁਸੀਂ ਦਿੱਲੀ ਦੀ ਗੱਲ ਕਰੋ ਉਸ ਟਾਈਮ ਜਿਹੜੀ ਕਿ ਕੈਪੀਟਲ ਸੀ, ਔਰ ਦਿੱਲੀ ਦੇ ਵਿੱਚ ਇੰਨਾ ਬੁਰਾ ਹਾਲ ਹੋਇਆ ਕਿ ਜਿਹੜਾ ਲਾਲ ਕਿਲੇ ਦੇ ਵਿੱਚ ਰਿਫਿਊਜੀ ਕੈਂਪ ਲੱਗੇ ਆ, ਉੱਥੇ ਜਿਹੜੀਆਂ ਇੱਕ ਖਾਸ ਕਿਸਮ ਦੇ ਲੋਕ ਜਿਹੜੇ ਧਰਮ ਤੋਂ ਸੰਬੰਧਿਤ ਸੀਗੇ, ਇੰਨੀਆਂ ਡੈੱਡ ਬੋਡੀ ਸੀਗੀਆਂ ਕਿ ਮੇਰਠ ਤੋਂ ਲੋਕ ਸਪੈਸ਼ਲ ਬੁਲਾ ਕੇ ਉਹਨਾਂ ਨੂੰ ਸਾੜਨ ਵਾਸਤੇ ਔਰ ਉਹਨੂੰ ਚੱਕਣ ਵਾਸਤੇ, ਡਿਸਪੋਜ਼ ਆਫ ਕਰਨ ਵਾਸਤੇ ਉਹਨਾਂ ਨੇ ਵੀ ਹੜਤਾਲ ਕਰਤੀ।
ਜੀ। ਹੂੰ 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 ਹੂੰ
ਉਹਨਾਂ ਨੇ ਵੀ ਨਹੀਂ ਕਿਹਾ, ਇੰਨਾ ਬੁਰਾ ਹਾਲ ਸੀਗਾ।
ਹੂੰ
ਔਰ ਜਿਹੜੀ ਗੱਲ ਫਰੰਟੀਅਰਸ ਤੋਂ ਇੱਧਰ ਆਏ ਜਾਂ ਇੱਧਰੋਂ ਉੱਧਰ ਗਏ, ਉਹਨਾਂ ਦੇ ਜਿਹੜੇ ਜੋ ਜਿਵੇਂ ਪ੍ਰੋਫੈਸਰ ਵਿਨੇ ਕਹਿ ਰਹੇ ਆ ਕਿ ਉਹ ਰਾਜਾ ਤੋਂ ਰੰਕ ਹੋ ਗਏ ਆ।
ਹੂੰ
ਔਰ ਅਸੀਂ ਦੇਖਦੇ ਹਾਂ ਪੂਰੇ ਪੰਜਾਬ, ਕਿਉਂਕਿ ਪੰਜਾਬ ਬਾਰਡਰ ਦੇ ਲਾਗੇ ਬੈਠੇ ਹਾਂ, ਉੱਥੋਂ ਵੀ ਜਿਹੜੇ ਬੰਦੇ ਇੱਥੇ ਉੱਜੜ ਕੇ ਆਏ ਆ, ਅੱਜ ਤੱਕ
ਜੀ।
ਅੱਜ ਤੱਕ।
ਹੂੰ
Yes
ਦੋ ਦੋ ਤਿੰਨ ਤਿੰਨ ਪੀੜ੍ਹੀਆਂ ਲੰਘ ਗਈਆਂ, ਲੇਕਿਨ ਉਹ ਆਪਣੇ ਪੈਰਾਂ ਤੇ ਨਹੀਂ ਹੋਏ ਆ।
ਇੱਕ ਚੀਜ਼ ਹੋਰ ਬੜੀ ਅਨੂਪ ਜੀ, ਇਹਦੇ ਵਿੱਚ ਗੱਲ ਜਿਹੜੀ ਦੇਖਣ ਸੁਣਨ ਨੂੰ ਅਸੀਂ ਵੀ ਮਿਲੀ ਹੈ, ਕਿਉਂਕਿ ਅਸੀਂ ਜਦੋਂ ਗੱਲ ਕਰਦੇ ਹਾਂ ਅੱਜ ਤੋਂ 30-35 ਸਾਲਾਂ ਦੀ, ਤਾਂ ਬਜ਼ੁਰਗ ਸਾਡੇ ਵੀ ਗੱਲ ਕਰਦੇ ਹੁੰਦੇ ਸੀ ਕਿ ਜਿਹੜੀਆਂ ਉਦੋਂ ਧੀਆਂ ਭੈਣਾਂ ਸਾਡੀਆਂ ਉਧਰੋਂ ਉੱਜੜ ਕੇ ਆਈਆਂ ਵੰਡ ਚੋਂ, ਉਹਨਾਂ ਦੇ ਇੱਥੇ ਜਿਹੜੇ ਰਿਸ਼ਤੇ ਸੀਗੇ ਕਰਨੇ ਉਹ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਸੀ, ਕਿਉਂਕਿ ਉਹਨਾਂ ਦੀ ਇੱਜ਼ਤ ਪੱਤ ਨੂੰ ਅਗਰ ਉਹ ਠੀਕ ਵੀ ਸੀ, ਮਤਲਬ ਉਹ ਬਚਾ ਕੇ ਵੀ ਸਭ ਕੁਝ ਨਿਕਲ ਆਈਆਂ, ਬਟ ਉਹਨਾਂ ਨੂੰ ਉਸੇ ਤਰਾਜ਼ੂ 'ਚ ਤੋਲਿਆ ਗਿਆ।
yes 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 yes
ਬਿਲਕੁਲ ਤੋਲਿਆ ਗਿਆ ਜੀ, ਕਿਉਂਕਿ ਉਹ ਜੇ ਤੁਸੀਂ ਟ੍ਰੇਨ ਟੂ ਪਾਕਿਸਤਾਨ ਮੂਵੀ ਵੀ ਬਣ ਚੁੱਕੀ ਹੈ, ਖੁਸ਼ਵੰਤ ਸਿੰਘ ਦਾ ਨਾਵਲ ਵੀ ਬਣ ਚੁੱਕਿਆ, ਫਰੀਡਮ ਐਟ ਮਿਡਨਾਈਟ ਕਿਤਾਬ ਹੈ ਜਿਸ ਬਹੁਤ ਦਰਦਨਾਕ ਤਰੀਕੇ ਦੇ ਨਾਲ ਇਸ ਤਰਾਸਦੀ ਦਾ ਵਰਣਨ ਕੀਤਾ ਗਿਆ।
ਜੀ। ਹੂੰ ਹੂੰ
ਹੋਰ ਬੜੇ ਇਦਾਂ ਦੇ ਡਾਕੂਮੈਂਟਸ ਹੈਗੇ ਜਿਹਦੇ ਵਿੱਚ ਜੇ ਤੁਸੀਂ ਪੜ੍ਹੋ ਤਾਂ ਰੌਂਗਟੇ ਖੜੇ ਹੋ ਜਾਂਦੇ ਆ।
ਹੂੰ
ਔਰ ਇਦਾਂ ਦੇ ਬੜੇ ਐਗਜ਼ਾਮਪਲਸ ਨੇ। ਹੁਣ ਵੀ ਲੋਕ ਅੱਜ ਤੋਂ ਆਪਾਂ ਦੇਖਦੇ ਹਾਂ ਕਿ ਕਰਤਾਰਪੁਰ ਦਾ ਖੁੱਲਿਆ ਹੈਗਾ ਬਾਰਡਰ, ਉਹਦੇ 'ਚ ਅਕਸਰ ਹੀ ਉੱਥੇ ਕਿੰਨੇ ਲੋਕੀ ਜਿਹੜੇ ਹੈ ਉਸ ਕਰਤਾਰਪੁਰ ਬਾਰਡਰ ਨੇ ਮਿਲਾਏ ਹੈਗੇ ਆ, ਔਰ ਜਦੋਂ ਮਿਲਦੇ ਆ ਤੇ ਪੁਰਾਣੀਆਂ ਯਾਦਾਂ ਕਰਕੇ ਰੋਂਦੇ ਆ।
ਜੀ ਕਰਦੇ ਆ ਜੀ।
ਜੀ।
ਸੋ ਸਟੂਡੀਓ ਦੇ ਵਿੱਚ ਚਰਚਾ ਇਸੇ ਤਰ੍ਹਾਂ ਜਾਰੀ ਰਹੇਗੀ। ਕੁਝ ਉਹ ਲੋਕ ਜਿਨ੍ਹਾਂ ਨੇ ਇਸ ਵੰਡ ਦੇ ਸੰਤਾਪ ਨੂੰ ਹੰਢਾਇਆ, ਉਹਨਾਂ ਦੇ ਨਾਲ ਜੁੜੀਆਂ ਕੁਝ ਜਿਹੜੀਆਂ ਵੀਡੀਓ ਕਲਿੱਪਸ ਨੇ ਅਸੀਂ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਮੁੜ ਸਟੂਡੀਓ 'ਚ ਵਾਪਸ ਆਵਾਂਗੇ।
15 ਅਗਸਤ 1947 ਦੀ ਜਦ ਵੀ ਯਾਦ ਆਉਂਦੀ ਹੈ ਤਾਂ ਹਰ 15 ਅਗਸਤ ਨੂੰ ਫਿਰ ਅਸੀਂ ਉਹਨੂੰ ਪਿਛਲੇ ਤਸਵੀਰ ਵਿੱਚ ਚਲੇ ਜਾਂਦੇ ਹਾਂ। ਬੜਾ ਦੁਖਦ ਸਮਾਂ ਸੀ ਔਰ ਬੜੇ ਵੱਡੇ ਕਤਲੇਆਮ ਵਿੱਚ ਦੇਸ਼ ਦੀ ਵੰਡ ਵਿੱਚ ਜਿੱਥੇ ਦੇਸ਼ ਦੇ ਟੁਕੜੇ ਹੋਏ, ਉੱਥੇ 10 ਲੱਖ ਪੰਜਾਬੀ ਦੋਹਾਂ ਪਾਸਿਆਂ ਤੋਂ ਕਤਲ ਹੋਏ। ਪੋਠੋਹਾਰ ਔਰ ਐਬਟਾਬਾਦ, ਹਰੀਪੁਰ ਫਰੰਟੀਅਰ ਪ੍ਰੋਵਿੰਸ ਵਿੱਚ ਇਹ ਕਤਲੋਗਾਰਤ ਪਹਿਲਾਂ ਤੋਂ ਸ਼ੁਰੂ ਹੋ ਗਈ ਸੀ। 11 ਮਾਰਚ 1947 ਨੂੰ ਸਾਡੇ ਨਗਰ ਵਿੱਚ ਹੱਲਾ ਗੁੱਲਾ ਹੋਇਆ ਔਰ ਹਜ਼ਾਰਾਂ ਹਮਲਾਵਰ ਹੋਏ। ਤੋ ਉਸ ਹਮਲੇ ਆਵਰ ਵਿੱਚ ਅਸੀਂ ਡਟ ਕੇ ਮੁਕਾਬਲਾ ਕੀਤਾ, ਮੋਰਚੇ ਬਣਾਏ ਹੋਏ ਸਨ। ਸਾਡੇ ਪਿਤਾ ਜੀ ਸਰ ਸ਼ਾਮ ਸਿੰਘ ਸਹਿਗਲ, ਉਹ ਗੁਰਦੁਆਰੇ ਦੇ ਸੈਕਟਰੀ ਸਨ, ਖੱਤਰੀ ਬਰਾਦਰੀ ਸੈਕਟਰੀ ਸਨ, ਇਲਾਕੇ ਦੇ ਨੇਤਾ ਸਨ। ਉਹਨਾਂ ਨੂੰ ਇੱਕ ਬਲੋਚ ਦੀ ਗੋਲੀ ਨੇ ਸ਼ਹੀਦ ਕਰਤਾ ਤੇ ਅਸੀਂ ਆਪਣੇ ਪਿਤਾ ਦੀ ਸ਼ਹੀਦੀ ਵਿਰਾਸਤ ਨੂੰ ਲੈ ਕੇ ਉੱਥੋਂ ਤੁਰ ਕੇ ਹਿੰਦੁਸਤਾਨ 'ਚ ਪਹੁੰਚ ਗਏ।
1947 के बंटवारे के समय मैं 6-7 साल का था। ये बंटवारा जो हुआ बड़ा दुखांत हुआ। जब मैं ये घटना हुई तो उस रात शाम का समय था। मैं, मेरा भाई खाना खा रहे थे, बहुत छोटे थे। बुजुर्गों ने सुना, आसपास के लोग वहां से ये बोल रहे थे, भागो भागो, अपनी जान बचाओ। तो उस रात मेरे पिताजी, मेरे ताया जी गांव में नहीं थे, वो फौज की नौकरी कर रहे थे। मेरी ताई जी, मेरी माता जी ने मुझे लेकर बड़ा मजबूरी में गांव के बाहर खेतों में ले गए। तो एक दिन सुबह की बात है, मेरी आंखों देखी आर्मी ने बचा के लाहौर कैंप में ले आए। लाहौर कैंप में कुछ दिन हम निकाले। विपता बहुत गंभीर थी, जिसमें हमें वहाँ से गाड़ी के रास्ते हिंदुस्तान में भेजा। घटना की, बंटवारे की जो दुखांत कथा है वो बहुत ही और किस्म की है, जिसको मैं अभी भी याद करता हूँ तो मेरे रोंगटे खड़े हो जाते।
ਮੇਰੇ ਦਾਦਾ ਜੀ ਸੁਣਾਇਆ ਕਰਦੇ ਸੀ, ਕਹਿੰਦੇ ਕਿ ਜਿਸ ਦਿਨ ਇਹ ਦੰਗੇ ਹੋਏ, ਉਸ ਦਿਨ ਮਤਲਬ ਮੈਂ ਗੁਰਦੁਆਰੇ 'ਚ ਬੈਠਾ ਸੀ ਅਤੇ ਲੋਕ ਮੱਥਾ ਟੇਕਣ ਆ ਰਹੇ ਸੀ ਅਤੇ ਮੱਥਾ ਟੇਕ ਕੇ ਚਲੇ ਗਏ। ਮੇਰੇ ਦਾਦਾ ਜੀ ਗੁਰਦੁਆਰੇ 'ਚ ਸਕੂਲ ਵੀ ਚਲਾਉਂਦੇ ਸੀ, ਬੱਚਿਆਂ ਨੂੰ ਪੜ੍ਹਾਉਂਦੇ ਵੀ ਸੀ ਅਤੇ ਉਹ ਕਹਿੰਦੇ ਮੈਂ ਗੁਰਦੁਆਰੇ 'ਚ ਬੈਠਾ ਹੋਇਆ ਸੀ ਅਤੇ ਮੈਨੂੰ ਦੂਰ ਤੋਂ ਜਿਹੜੀ ਸੀ ਉਹ ਮਸ਼ਾਲਾਂ ਨਜ਼ਰ ਆ ਰਹੀਆਂ ਸੀ, ਢੋਲ ਦੀ ਆਵਾਜ਼ ਆ ਰਹੀ ਸੀ। ਅਤੇ ਉਸ ਵਕਤ ਮੈਂ ਬਾਹਰ ਨਿਕਲ ਕੇ ਅਤੇ ਖੂਹ ਦੇ ਵਿੱਚ ਜਿਹੜਾ ਲਟਕ ਕੇ ਸਾਰੀ ਰਾਤ ਜਿਹੜੀ ਹੈ ਖੂਹ ਦੇ ਵਿੱਚ ਲਟਕ ਕੇ ਗੁਜ਼ਾਰੀ। ਮੇਰੇ ਪਿਤਾ ਜੀ ਅਤੇ ਮੇਰੇ ਮੰਮੀ ਸਾਨੂੰ ਬੱਚਿਆਂ ਨੂੰ ਦੋਨਾਂ ਨੂੰ ਲੈ ਕੇ ਅਤੇ ਘਰੋਂ ਨਿਕਲ ਪਏ। ਨਾ ਕੋਈ ਰਿਕਸ਼ਾ ਟਾਂਗਾ ਮਿਲਦਾ ਸੀ, ਨਾ ਕੋਈ ਸਵਾਰੀ ਮਿਲਦੀ ਸੀ। ਪੈਦਲ ਸਟੇਸ਼ਨ ਵੱਲ ਚੱਲ ਪਏ। ਰਸਤੇ ਵਿੱਚ ਜਿੱਥੇ ਵੀ ਹਜੂਮ ਮਿਲਦਾ ਸੀ, ਉੱਥੇ ਅੱਗੇ ਪਿੱਛੇ ਛੁਪ ਕੇ ਜਿਹੜੇ ਸੀ ਉਹ ਟਾਈਮ ਕੱਢਦੇ ਸੀ। ਜਦੋਂ ਕਿ ਅਸੀਂ ਬੱਚੇ ਰੋਣ ਲੱਗਦੇ ਸੀ ਤਾਂ ਸਾਡੇ ਮੂੰਹ 'ਤੇ ਹੱਥ ਰੱਖ ਦਿੰਦੇ ਸੀ ਅਤੇ ਮੇਰੇ ਪਿਤਾ ਜੀ ਨੇ ਮੈਨੂੰ ਕਹਿਣਾ ਕਿ ਉਹ ਆ ਜਾਣਗੇ ਨਾ, ਉਹ ਦੰਗਿਆਂ ਵਾਲੇ ਆ ਜਾਣਗੇ ਅਤੇ ਤੁਹਾਨੂੰ ਮਾਰ ਦੇਣਗੇ, ਅਤੇ ਮੈਂ ਸਹਿਮ ਜਾਣਾ ਅਤੇ ਮੈਂ ਚੁੱਪ ਕਰ ਜਾਣਾ। ਪਰ ਇਹ ਘਟਨਾ ਜਿਹੜੀਆਂ ਸੀ ਇਤਨੀਆਂ ਦੁਖਦਾਈ ਸੀ ਕਿ ਮਤਲਬ ਬਿਆਨ ਕਰਨਾ ਵੀ ਜਿਹੜਾ ਇਹਨਾਂ ਨੂੰ ਮੁਸ਼ਕਿਲ ਹੈ, ਅਤੇ ਸਹਿਣ ਜਿਨ੍ਹਾਂ ਨੇ ਸਹਿਆ ਉਹਨਾਂ ਦਾ ਤਾਂ ਪਤਾ ਨਹੀਂ ਕੀ ਹਾਲ ਹੋਇਆ ਹੋਏਗਾ।
ਪਤਝੜ ਦੇ ਸੁੱਕੇ ਪੱਤਿਆ ਕੀ ਖੜਖੜ ਲਾਈ, ਔਰ ਇਹ ਖੜਖੜ ਮੈਨੂੰ ਯਾਦ ਕਰਾਂਦੀ ਹੈ ਉਹਨਾਂ ਦਿਨਾਂ ਦੀ ਜਦ ਕਿ ਲੱਖਾਂ ਲੋਕ ਆਪਣੇ ਘਰਾਂ ਤੋਂ ਉਖੜ ਗਏ ਸੀ ਔਰ ਘਰਾਂ ਤੋਂ ਉਖੜੇ ਆਪਣੇ ਬਾਲ ਬੱਚਿਆਂ ਦੇ ਨਾਲ, ਕਿਧਰੇ ਬਾਲ ਬੱਚੇ ਨਾਲ ਉਂਗਲਾਂ ਲੱਗ ਕੇ ਆ ਗਏ ਤੇ ਕਿਧਰੇ ਰਾਹ 'ਚ ਹੀ ਛੁੱਟ ਗਏ। ਇਹ ਨੰਗੀ ਧੁੱਪ ਸੀ, ਇਹ ਤਪਦਿਆ ਹੋਇਆ ਰਸਤਾ ਸੀ ਔਰ ਇਹ ਖੂਨੀ ਆਲਮ ਸੀ। ਇਹ ਖੂਨੀ ਆਲਮ ਕਿਹਨੇ ਪੈਦਾ ਕੀਤਾ? ਪਾਰਟੀਸ਼ਨ ਨੇ। ਇਹ ਵਿਭਾਜਨ ਦੀ ਵਿਭੀਸ਼ਕਾ ਦੁਬਾਰਾ ਕਦੀ ਵੀ ਨਾ ਉਭਰੇ ਕਿਸੇ ਵੀ ਦੁਨੀਆ ਦੇ ਕੋਨੇ 'ਚ ਔਰ ਹਿੰਦੁਸਤਾਨ ਦੇ ਕੋਨੇ 'ਤੇ ਉਭਰਨੀ ਹੋਣੀ ਚਾਹੀਦੀ। ਇਹ ਕੱਟੜਤਾ ਨਹੀਂ ਹੋਣੀ ਚਾਹੀਦੀ, ਇਹ ਸੰਪਰਦਾਇਕਤਾ ਨਹੀਂ ਹੋਣੀ ਚਾਹੀਦੀ, ਇਹ ਵਿਦਵੇਸ਼ ਨਹੀਂ ਹੋਣਾ ਚਾਹੀਦਾ। ਇਨਸਾਨ ਇਨਸਾਨ ਨਾਲ ਮੁਹੱਬਤ ਕਰੇ, ਇਨਸਾਨ ਇਨਸਾਨ ਨੂੰ ਪਿਆਰ ਕਰਨਾ ਸਿੱਖੇ ਔਰ ਮੁਹੱਬਤ ਜਿਹੜੀ ਹੈ ਉਹਦਾ ਇੱਕ ਦਰਿਆ ਵਗੇ, ਨਫ਼ਰਤ ਦਾ ਦਰਿਆ ਨਾ ਵਗੇ।
ਜਦੋਂ ਕਦੀ ਵੀ ਹਿੰਸਾ ਦੀ ਗੱਲ ਕਿਤੇ ਚੱਲਦੀ ਹੈ ਤਾਂ ਪੂਰੀ ਮਨੁੱਖਤਾ ਸਹਿਮ ਜਾਂਦੀ ਹੈ ਕਿ ਕਿਤੇ ਦੁਬਾਰਾ ਫਿਰ ਵੰਡ ਦਾ ਦਰਦ ਸਾਡੇ ਪੱਲੇ ਨਾ ਪੈ ਜਾਏ। ਮੇਰੇ ਆਪਣੇ ਮਾਤਾ ਪਿਤਾ ਲਾਹੌਰ ਤੋਂ ਉੱਜੜ ਕੇ ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹੇ ਵਿੱਚ ਆਏ ਸਨ। ਮੇਰੇ ਪਾਪਾ ਜੀ ਅਕਸਰ ਘਰ ਦੇ ਵਿੱਚ ਵੰਡ ਦੀ ਦੁਖਾਂਤ ਦਾ ਜ਼ਿਕਰ ਕਰਦੇ ਸਨ। ਸਾਡੇ ਸਾਰੇ ਟੱਬਰ ਦਾ ਸਾਹ ਸੂਤਿਆ ਜਾਂਦਾ ਸੀ ਕਿ ਕਿਸ ਕਿਸ ਤਰ੍ਹਾਂ ਦੇ ਜ਼ੁਲਮ ਔਰਤਾਂ ਤੇ, ਬੱਚਿਆਂ ਤੇ, ਬਜ਼ੁਰਗਾਂ ਤੇ ਹੋਏ। ਉਹ ਸੁਣ ਕੇ ਮਨ ਉਦਾਸੀ ਨਾਲ ਭਰ ਜਾਂਦਾ ਸੀ। ਪਰ ਪੰਜਾਬੀਆਂ ਦੀ ਹਿੰਮਤ ਦੇਖੋ, ਇਹ ਦਰਦ ਹੰਢਾਉਂਦਿਆਂ ਉਹ ਮੁੜ ਕੁਝ ਵਰ੍ਹਿਆਂ ਤੇ ਹੀ ਆਪਣੇ ਪੈਰਾਂ ਤੇ ਖੜੇ ਹੋ ਗਏ। ਪੂਰੇ ਦੇਸ਼ ਦੀ ਉਸ ਆਜ਼ਾਦੀ ਦੇ ਵਿਕਾਸ ਦਾ ਹਿੱਸਾ ਬਣੇ, ਜਿਸ ਆਜ਼ਾਦੀ ਦੇ ਵਿਕਾਸ ਨੇ ਭਾਰਤ ਨੂੰ ਇੱਕ ਗਰਿਮਾ ਪ੍ਰਦਾਨ ਕੀਤੀ।
ਸਟੂਡੀਓ 'ਚ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਵਿਨੋਦ ਜੀ, ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਅਨੂਪ ਜੀ ਦੀ ਗੱਲ ਦੇ ਵਿੱਚ ਤੁਸੀਂ ਕੁਝ ਐਡ ਕਰਨਾ ਚਾਹੋਗੇ?
ਜੀ। ਹਾਂ, ਮੈਂ ਇਹੀ ਕਹਿਣਾ ਚਾਹੁੰਦਾ ਮੈਡਮ ਇੱਥੇ ਕਿ ਇਹ ਜਿਹੜੀ ਤਰਾਸਦੀ ਹੈ, ਜਦੋਂ ਹੁਣ ਅਸੀਂ ਇਸ ਨੂੰ ਮੁੜ ਯਾਦ ਕਰਦੇ ਹਾਂ ਜਾਂ ਮੁੜ ਵਸੇਵੇ ਰੀਹੈਬਿਲਿਟੇਸ਼ਨ ਦੀ ਗੱਲ ਕਰਦੇ ਹਾਂ ਜਾਂ ਅੱਜ ਦੇ ਸੰਦਰਭ ਵਿੱਚ ਇਹਨੂੰ ਦੇਖਦੇ ਹਾਂ, ਤਾਂ ਮੈਂ ਇੱਕ ਰਾਜਨੀਤੀ ਸ਼ਾਸਤਰ ਦੇ ਵਿਦਿਆਰਥੀ ਹੋਣ ਦੇ ਨਾਤੇ ਮੈਨੂੰ ਤਾਂ ਟੋਟਲ ਪਿਕਚਰ ਜਿਹੜੀ ਹੈ ਜੌਂਡਸ ਲੱਗਦੀ ਹੈ।
ਹੂੰ
ਜੋ ਪੇਸ਼ ਕੀਤਾ ਗਿਆ ਉਹ ਨਹੀਂ ਹੈਗਾ, ਜੋ ਦੱਸਿਆ ਗਿਆ ਉਹ ਨਹੀਂ ਹੈਗਾ, ਉਹਦੀ ਜਿਹੜੀ ਹਕੀਕਤ ਹੈ ਉਹ ਬਹੁਤ ਦਰਦਨਾਕ ਹੈ।
ਹੂੰ ਹੂੰ ਹੂੰ
ਮਤਲਬ ਜਿਹੜੇ ਲੋਕ ਇਹਦੇ ਵਾਸਤੇ ਜ਼ਿੰਮੇਵਾਰ ਸੀ, ਉਹਨਾਂ ਨੇ ਜ਼ਿੰਮੇਵਾਰੀ ਲਈ ਕਿੱਦਾਂ, ਉਹਨਾਂ ਨੇ ਹੋਣ ਕਿੱਦਾਂ ਦਿੱਤਾ, how it all happened.
ਹੂੰ ਹੂੰ ਹੂੰ
ਜੇ ਬੜੀ ਆਸਾਨੀ ਨਾਲ ਰੋਕਿਆ ਜਾ ਸਕਦਾ ਸੀ, ਤੁਸੀਂ ਆਪਣੇ ਨਿੱਜੀ ਮੁਫਾਦ ਵਾਸਤੇ ਐਡਾ ਵੱਡਾ ਕਾਰਨੇਜ ਕਰ ਦਿੱਤਾ।
ਹੂੰ ਹੂੰ ਤੇ ਜਿਹਦਾ ਖਮਿਆਜ਼ਾ ਅਜੇ ਤੱਕ ਭੁਗਤ ਰਹੇ ਸੀ।
20 ਲੱਖ ਲੋਕ ਮਰ ਗਏ ਆ, 70,000 ਤੋਂ ਵੱਧ ਸਾਡੀਆਂ ਭੈਣਾਂ ਦੀ ਪੱਤ ਹਾਂ ਭੁਗਤਦੇ ਪਏ ਆ।
ਹੂੰ
ਜਿਨ੍ਹਾਂ ਲੋਕਾਂ ਨੇ ਉਹ ਦੇਖਿਆ, ਜਿਨ੍ਹਾਂ ਲੋਕਾਂ ਨੇ ਭੁਗਤਿਆ ਵਾ, ਉਹ ਤਾਂ ਤੋਬਾ ਤੋਬਾ ਕਰਕੇ ਉੱਠਦੇ ਆ।
ਹੂੰ ਹੂੰ
ਲੇਕਿਨ ਮੈਂ ਕਹਿੰਦਾ ਕਿ ਜੋ ਸੀਨ ਪਿਛਲਾ ਉਹ ਹੈ, ਉਹੀ ਸੀਨ ਅੱਜ ਅਸੀਂ ਕਹਿੰਦੇ ਆ ਕਿ ਅਸੀਂ ਜੇ ਇਹਨੂੰ ਰੋਕ ਸਕਦੇ ਜਾਂ ਕੁਝ ਕਰ ਸਕਦੇ, ਸਾਨੂੰ ਕਰਨਾ ਚਾਹੀਦਾ ਸੀ, ਨਾ ਕਿ ਅਸੀਂ ਦੋ ਰਾਜਾਂ ਦੀ ਵੰਡ ਜਿਹੜੀ ਹੈ ਉਹ ਕਈ ਲੋਕ ਤਾਂ ਇਹ ਟੂ ਨੇਸ਼ਨ ਥਿਊਰੀ ਦੇ ਵੈਸੇ ਹੀ ਬਹੁਤ ਖਿਲਾਫ ਸੀਗੇ, ਲੇਕਿਨ ਇੱਕਦਮ ਕਿੱਦਾਂ ਰੈਪ ਅਪ ਹੋਈ, ਰਾਤੋਂ ਰਾਤ ਇਹ ਕਿੱਦਾਂ ਬਣ ਗਈ?
ਹੂੰ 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 ਹੂੰ
ਬੰਦਾ ਲਿਆਂਦਾ, ਸਰ ਕਹਿੰਦੇ ਆ ਉਹਨੂੰ ਇੰਚਾਰਜ ਦੇਤਾ, he didn't know anything about India, ਔਰ ਉਹ ਬੰਦਾ ਸਾਡਾ ਜਿਹੜਾ ਮੈਪ ਤਿਆਰ ਕਰਦਾ ਪਿਆ।
ਹੂੰ ਜੀ।
ਇਹ ਇਸ ਤਰ੍ਹਾਂ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਨਾ ਹੌਚ-ਪੌਚ ਹੋ ਕੇ ਇਹ ਦਰਅਸਲ ਜਿਹੜਾ ਦਰਦਨਾਕ ਸੀਨ ਸੀ ਉਹ ਉੱਭਰ ਕੇ ਆਇਆ।
ਹੂੰ
ਔਰ ਇਹ ਅਸੀਂ ਲੋਕ ਜਿਹੜੇ, ਚਲੋ ਮੈਂ ਉਸ ਵੇਲੇ ਤੇ ਸਹੀ ਨਹੀਂਗਾ, ਲੇਕਿਨ ਜਦੋਂ ਅਸੀਂ ਭਾਰਤ ਦੇ ਸੀਨ ਤੇ ਆਉਂਦੇ, ਅਸੀਂ ਜਦੋਂ ਸਭ ਕੁਝ ਦੇਖਦੇ ਹਾਂ, ਤੇ ਅੱਜ ਲੋੜ ਹੈ ਇਸ ਗੱਲ ਦੀ ਕਿ ਹਰ ਇੱਕ ਬੰਦੇ ਨੂੰ ਉਹ ਜਿਹੜੀਆਂ ਚੀਜ਼ਾਂ ਨੇ, ਉਹ ਸਾਰੀਆਂ ਗੱਲਾਂ ਨੇ, ਉਹ ਯਾਦ ਕਰਾਇਆ ਜਾਏ, ਅਸੀਂ ਉਹਨੂੰ ਕਮੈਮੋਰੇਟ ਕਰਨਾ ਚਾਹੀਦਾ ਵਾ।
ਹੂੰ ਹੂੰ ਹੂੰ
ਔਰ ਜਿਹੜੇ ਲੋਕ ਨੇ ਅੱਜ ਵੀ ਅਸੀਂ ਉਹਨਾਂ ਦੇ ਜਿਹੜੇ ਜ਼ਖਮ ਅੱਲੇ ਨੇ, ਉਹਨਾਂ ਨੂੰ ਕੁਝ ਸਾਨੂੰ ਜਿਹੜੀ ਆ ਮਰਹਮ ਦੇਣੀ ਚਾਹੀਦੀ ਆ, ਦੱਸਣਾ ਚਾਹੀਦਾ ਹੈ ਕਿ ਵਾਕਈ ਹੀ ਇਹ ਜਿਹੜਾ ਇੱਕ ਧਰਮ ਤੇ ਆਧਾਰਿਤ ਜਾਂ ਉਸ ਵੇਲੇ ਦੇ ਜਿਹੜੇ ਲੋਕ ਸੀ ਉਹਨਾਂ ਦੀ ਜੋ ਵੀ ਉਹਨਾਂ ਨੇ ਪੋਲੀਟੀਕਲੀ ਗੇਮ ਜੋ ਵੀ ਸੀਗੀ, ਉਹ ਨਹੀਂ ਹੋਣੀ ਚਾਹੀਦੀ ਔਰ ਦੁਬਾਰਾ ਔਰ ਕਦੀ ਵੀ ਇਹ ਜਿਹੜੀ ਚੀਜ਼ ਹੈ ਨਹੀਂ ਆਣੀ ਚਾਹੀਦੀ।
ਹੂੰ ਹੂੰ ਹੂੰ
ਕਮ ਸੇ ਕਮ ਸਾਡੇ ਵਰਗੇ ਦੇਸ਼ ਦਾ ਇਹ ਜਿਹੜਾ ਅਤੀਤ ਬਹੁਤ ਭੈੜਾ ਲੱਗਦਾ।
ਜੀ ਜੀ, ਕਿਉਂਕਿ ਜਦੋਂ ਅਸੀਂ ਦੇਸ਼ ਨੂੰ ਹੁਣ ਅੱਗੇ ਬਚਾਉਣ ਦੀ ਗੱਲ ਕਰਦੇ ਹਾਂ, ਸੰਤਾਪ ਹਜੇ ਤੱਕ ਲੋਕ ਹੰਢਾ ਰਹੇ, ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਆਉਂਦੀ ਨੌਜਵਾਨਾਂ ਦੇ ਸਿਰ ਤੇ, ਯੂਥ ਦੇ ਸਿਰ ਤੇ।
ਤੁਹਾਡਾ ਸਿੱਧਾ ਅਨੂਪ ਜੀ, ਵਿਨੈ ਜੀ, ਤੁਹਾਡਾ ਵੀ ਵਾਹ ਵਾਸਤਾ ਨੌਜਵਾਨਾਂ ਨਾਲ ਪੈਂਦਾ, ਕਿਉਂਕਿ ਕਾਲਜ ਦੇ ਵਿੱਚ ਤੁਹਾਡੇ ਕੋਲ ਜ਼ਿੰਮੇਵਾਰੀ ਹੈ।
ਜੀ।
ਜਦੋਂ ਤੁਸੀਂ ਬੱਚਿਆਂ ਦੀ, ਅੱਜ ਦੇ ਬੱਚਿਆਂ ਦੀ ਗੱਲ ਕਰਦੇ, ਅਸੀਂ 15 ਅਗਸਤ ਜਦੋਂ ਆਜ਼ਾਦੀ ਦਿਹਾੜਾ ਆਉਂਦਾ, ਅਸੀਂ ਕਹਿੰਦੇ ਜੀ ਫੰਕਸ਼ਨ ਅਸੀਂ ਕਰਨਾ ਆ, ਅਸੀਂ ਆਜ਼ਾਦੀ ਦੇ ਗੀਤ ਗਾਉਣੇ ਆ, ਅਸੀਂ ਮਠਿਆਈਆਂ ਵੰਡਦੇ ਆ।
ਜੀ।
ਉਹਨਾਂ ਦੇ ਸਿਲੇਬਸ ਦੇ ਵਿੱਚ, ਆਮ ਅਸੈਂਬਲੀ ਦੇ ਵਿੱਚ, ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਕਿਉਂ ਨਹੀਂ 14 ਅਗਸਤ ਦਾ ਜ਼ਿਕਰ ਕੀਤਾ ਜਾਂਦਾ? ਕਿਉਂ ਨਹੀਂ ਵੰਡ ਬਾਰੇ ਗੱਲ ਕਰਕੇ ਉਹਨਾਂ ਨੂੰ ਦੱਸਿਆ ਜਾਂਦਾ?
ਇਹ ਬਹੁਤ ਖੂਬਸੂਰਤ ਸਵਾਲ ਕੀਤਾ ਔਰ ਮੈਨੂੰ ਲੱਗਦਾ ਕਿ ਇਹਦੀ ਬਹੁਤ ਲੋੜ ਹੈ ਇਸ ਟਾਈਮ। ਅੱਜ ਦਾ ਜਿਹੜਾ ਨੌਜਵਾਨ ਹੈ, ਉਹ ਤਾਂ ਆਪਣੀ ਈਵਨ ਆਜ਼ਾਦੀ ਦੇ ਸੰਘਰਸ਼ ਤੋਂ ਹੀ ਅਵੇਸਲਾ ਹੈਗਾ। ਉਹ ਤਾਂ ਇਸ ਨੂੰ ਟੇਕਨ ਫॉर ਗ੍ਰਾਂਟਡ ਲੈਂਦਾ ਕਿ ਇਹ ਤਾਂ ਮੇਰਾ ਰਾਈਟ ਸੀਗਾ ਤੇ ਮੈਨੂੰ ਮਿਲ ਗਿਆ। ਲੇਕਿਨ ਆਹ ਜਿਹੜੀ ਗੱਲ ਹੋਈ ਕਿ ਜਿਸ ਕਾਸਟ ਤੇ ਮਿਲੀ ਹੈ, ਉਹ ਕਾਸਟ ਦੇ ਬਾਰੇ ਤਾਂ ਬਿਲਕੁਲ ਵੀ ਗੱਲ ਨਹੀਂ ਹੋ ਰਹੀ ਹੈ। ਜਿਹੜੀਆਂ ਸਕੂਲ, ਕਾਲਜ, ਯੂਨੀਵਰਸਿਟੀਆਂ ਦੀ ਜਿਹੜੀ ਕਿਤਾਬਾਂ ਹੈਗੀਆਂ ਕਿਸੇ ਵੀ ਪੱਧਰ ਤੱਕ, ਉਹਦੇ ਵਿੱਚ ਕੋਈ ਇੱਕ ਚੈਪਟਰ ਤੱਕ ਹੀ ਇੱਕ ਸ਼ਬਦ ਵੀ ਇਹਦੇ ਬਾਰੇ ਨਹੀਂ ਹੈ ਕਿ ਉਹ ਲੋਕਾਂ ਨੇ ਜਿਹੜੇ ਕਿ ਇਸ ਵੰਡ ਦੇ ਉਹਦੇ ਵਿਕਟਿਮ ਬਣੇ, ਉਹ ਉਹਨਾਂ ਨੇ ਕੀ ਕੀ ਸੰਤਾਪ ਹੰਡਾਇਆ, ਉਹਦਾ ਜ਼ਿਕਰ ਕਿਤੇ ਨਹੀਂ ਹੈ। ਉਹ ਠੀਕ ਹੈ, ਰਿਸਰਚਰਸ ਨੇ, ਹਿਸਟੋਰੀਅਨਸ ਨੇ, ਅਕੈਡਮੀਸ਼ੀਅਨਸ ਨੇ ਆਪਣੇ ਪੱਧਰ ਤੇ ਕੰਮ ਕੀਤਾ, ਲੇਕਿਨ ਜਿਹੜੀ ਤੁਸੀਂ ਗੱਲ ਕੀਤੀ ਕਿ ਯੂਥ ਨੂੰ ਕਿਵੇਂ ਸੈਂਸਿਟਾਈਜ਼ ਕਰਨਾ ਹੈ, ਯੂਥ ਨੂੰ ਸੈਂਸਿਟਾਈਜ਼ ਕਰਨ ਵਾਸਤੇ ਸਾਡੇ ਕੋਲ ਇੱਕ ਬਹੁਤ ਅੱਛਾ ਤਰੀਕਾ ਉਹਦੇ ਐਜੂਕੇਸ਼ਨ ਦਾ ਸਿਲੇਬਸ ਦਾ ਇੱਕ ਇੰਟੈਗਰਲ ਪਾਰਟ ਹੋਣਾ ਚਾਹੀਦਾ, ਉਹ ਲੇਕਿਨ ਮਿਸਿੰਗ ਹੈਗਾ। ਇਹਦੇ ਵਿੱਚ ਹੋਰ ਵੀ ਬੜੇ ਮਿਸਿੰਗ ਲਿੰਕ ਹੈ, ਮਤਲਬ ਕਿ ਯੂਥ ਨੂੰ ਤਾਂ ਇੰਟੈਗਰੇਟ ਕਰਨ ਦੀ ਲੋੜ ਹੈ ਹੀ, ਉਸ ਤੋਂ ਇਲਾਵਾ ਅਸੀਂ ਇਹ ਜਿਹੜਾ ਸੰਤਾਪ ਹੰਡਾਇਆ, ਬੰਦਿਆਂ ਨੇ ਨਹੀਂ ਹੰਡਾਇਆ, ਇਹਦੇ ਵਿੱਚ ਬਹੁਤ ਸਾਰੇ ਇੰਸਟੀਟਿਊਸ਼ਨਸ ਵੀ ਸਫਰ ਕੀਤੀਆਂ। ਸਾਡਾ ਨਨਕਾਣਾ ਉੱਥੇ ਰਹਿ ਗਿਆ, ਸਾਡਾ ਜਿਹੜਾ ਰਾਵੀ ਔਰ ਚਨਾਬ ਦੇ ਕਿਨਾਰੇ ਕੰਢੇ ਬੈਠ ਕੇ ਜਿਹੜੇ ਬਹੁਤ ਸਾਰੇ ਫੈਸਲੇ ਹੋਏ, ਉਹ ਅਸੀਂ ਉੱਥੋਂ ਵਾਂਝੇ ਰਹਿ ਗਏ ਹਾਂ। ਵੈਸਟ ਬੰਗਾਲ ਦੇ ਵਿੱਚ ਤੀਸਤਾ ਨਦੀ ਹੈ, ਜਿਹੜਾ ਅੱਜ ਵੀ ਰੌਲਾ ਪੈਂਦਾ ਪਾਣੀਆਂ ਦਾ, ਉਸ ਤੀਸਤਾ ਨਦੀ ਦਾ ਇੱਕ ਬੜਾ ਇੰਪੋਰਟੈਂਟ ਰੋਲ ਸੀਗਾ ਸਾਡੇ ਦੇਸ਼ ਦੀ ਸਟਰਗਲ ਦੇ ਵਿੱਚ, ਉਹਦਾ ਕਿਤੇ ਅਸੀਂ ਉੱਥੋਂ ਅਵੇਸਲੇ ਰਹਿ ਗਏ, ਵਾਂਝੇ ਰਹਿ ਗਏ ਹਾਂ। ਤੇ ਦੇਸ਼ ਦੇ ਨੌਜਵਾਨ ਨੂੰ ਜਦ ਤੱਕ ਇਸ 14 ਅਗਸਤ ਦੇ ਬਾਰੇ ਸੈਂਸਿਟਾਈਜ਼ ਨਹੀਂ ਕਰਾਂਗੇ, ਤਾਂ ਉਹ ਆਜ਼ਾਦੀ ਦੇ ਸਹੀ ਮਾਇਨਿਆਂ ਦੇ ਬਾਰੇ ਉਹ ਨਹੀਂ ਜਾਣੂ ਹੋਵੇਗਾ ਔਰ ਮੈਨੂੰ ਲੱਗਦਾ ਕਿ ਇੱਕ ਅੱਛੀ ਆਜ਼ਾਦੀ ਦੀ ਤਸਵੀਰ ਜਿਹੜੀ ਹੈ ਉਹ ਉਹਨੂੰ ਐਪਰੀਸ਼ੀਏਟ ਨਹੀਂ ਕਰ ਪਾਊਗਾ।
ਜੀ ਵਿਨੈ ਜੀ, ਜੋ ਵੀ ਸਾਡੇ ਸ਼ਹੀਦਾਂ ਨੇ, ਜੋ ਸਾਡੇ ਦੇਸ਼ ਭਗਤਾਂ ਨੇ, ਸ਼ਹੀਦਾਂ ਨੇ ਉਸ ਵੇਲੇ ਕੁਰਬਾਨੀਆਂ ਦਿੱਤੀਆਂ, ਵੰਡ ਦੀ ਵੀ ਆਪਾਂ ਅਗਰ ਗੱਲ ਕਰਦੇ ਹਾਂ ਤੇ ਬਹੁਤ ਸਾਰਾ ਉਹਨਾਂ ਨੇ ਇੱਕ ਸੁਪਨਾ ਸਿਰਜਿਆ ਉਸ ਸਮੇਂ ਸੋਹਣੇ ਭਾਰਤ ਦਾ, ਵੀ ਜੇ ਹੁਣ ਅਸੀਂ ਇਸ ਤਰੀਕੇ ਨੂੰ ਇੱਕ ਰਾਹ ਤੇ ਚੱਲੇ ਹਾਂ ਤਾਂ ਉਹ ਰਾਹ ਇੱਕ ਸੋਹਣਾ ਹੋਵੇ ਜਿੱਥੇ ਸਾਡੇ ਜਿਹੜੇ ਲੋਕ ਨੇ ਆਜ਼ਾਦੀ ਨਾਲ ਵਧੀਆ ਇੱਕ ਸਾਹ ਲੈ ਸਕਣ। ਕਿੱਥੇ ਖੜਾ ਦੇਖਦੇ ਅੱਜ ਇਸ ਸਮੇਂ ਦੇ ਵਿੱਚ ਉਸ ਸਾਰੇ ਸੁਪਨੇ ਨੂੰ?
ਮੈਂ ਤੁਹਾਡੀ ਗੱਲ ਨਾਲ ਬਹੁਤ ਸਹਿਮਤ ਹਾਂ ਔਰ ਤੁਹਾਡਾ ਸਵਾਲ ਜਿਹੜਾ ਬਹੁਤ ਵਾਜ਼ਿਬ ਹੈ ਕਿ ਜਿਹੜੇ ਸਾਡੇ ਮਾਰਟਰਡਮ ਦੇ ਹਿੱਸੇ ਨੇ ਜਾਂ ਉਹ ਦੇਸ਼ ਭਗਤ ਜਾਂ ਜਿਹੜੇ ਉਹ ਲੋਕਾਂ ਜਿਨ੍ਹਾਂ ਨੇ ਬਲੀਦਾਨ ਦਿੱਤਾ ਔਰ ਜਿਨ੍ਹਾਂ ਦੇ ਬਲੀਦਾਨ ਦੇ ਸਦਕੇ ਅਸੀਂ ਆਜ਼ਾਦ ਭਾਰਤ ਵਿੱਚ ਸਾਹ ਲੈ ਰਹੇ ਹਾਂ, ਉਹਨਾਂ ਦੀ ਜੋ ਅਸਲ ਵਿੱਚ ਕੁਰਬਾਨੀ ਹੈ, ਮੈਂ ਕਹਿੰਦਾ ਕਿ ਜਿੰਨੀ ਉਹ ਕੁਰਬਾਨੀ ਕਿਤਾਬਾਂ ਦਾ ਹਿੱਸਾ ਬਣਨੀ ਚਾਹੀਦੀ ਹੈ, ਕੋਈ ਸ਼ੋਅ ਬਣਨਾ ਚਾਹੀਦਾ ਹੈ, ਨੁੱਕੜ ਨਾਟਕ ਹੋਣੇ ਚਾਹੀਦੇ ਆ, ਉਹ ਦਰਸਾਇਆ ਜਾਣਾ ਚਾਹੀਦਾ ਹੈ। ਪਹਿਲੋਂ ਪਹਿਲੋਂ ਸੀਗਾ, ਸ਼ੁਰੂ ਸ਼ੁਰੂ ਵਿੱਚ ਬਹੁਤ ਸੀਗਾ, ਲੇਕਿਨ ਮੈਂ ਦੇਖਦਾ ਕਿ ਹੁਣ ਸਮੇਂ ਵਿੱਚ ਨਾ ਉਹ ਚੀਜ਼ਾਂ ਘਟ ਗਈਆਂ ਨੇ।
ਦੇਖੋ, ਲਿਟਰੇਚਰ ਸਾਰਾ ਹੈਗਾ, ਇਤਿਹਾਸ ਸਾਰਾ ਹੈਗਾ, ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਉਹ ਸਾਰਾ ਲਾਇਬ੍ਰੇਰੀਆਂ ਤੱਕ ਸੀਮਿਤ ਹੈ। ਤੁਸੀਂ ਉਹ ਕਿਤੇ ਵੀ ਅੱਜ ਜਾ ਕੇ ਨੈੱਟ ਤੇ ਕੱਢ ਕੇ ਦੇਖੋ, ਕਿਹੜੀ ਕਿਹੜੀ ਚੀਜ਼ ਨਹੀਂ ਹੈ। ਕੁਝ ਤੇ ਸਾਡੇ ਉਹ ਆਜ਼ਾਦੀ ਘੁਲਾਟੀ ਹੈਗੇ ਜਿਹੜੇ ਤੇ ਆ ਗਏ, ਅਸੀਂ ਤੇ ਆ ਗਏ, ਸਾਨੂੰ ਪਤਾ, ਔਰ ਵਾਕਈ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਉਹ ਬਹੁਤ ਜ਼ਿਆਦਾ, ਬਹੁਤ ਵੱਡੀ ਕੁਰਬਾਨੀ ਹੈ।
ਹੂੰ ਹੂੰ
ਲੇਕਿਨ ਸਾਡੇ ਕਈ ਐਸੇ ਅਨਸੰਗ ਹੀਰੋ ਨੇ ਜਿਹੜੇ ਆਏ ਨਹੀਂ ਅੱਜ ਤੱਕ।
ਹੂੰ ਹੂੰ
ਔਰ ਮੈਂ ਸੋਚਦਾ ਹਾਂ ਕਿ ਜਿਹੜਾ ਯੂਥ ਹੈ ਉਹਨੂੰ ਜੇ ਆਪਾਂ ਇਹ ਗੱਲਾਂ ਦੱਸਾਂਗੇ ਤੇ ਭਾਰਤ ਦੇ ਯੂਥ ਵਿੱਚ ਅੱਜ ਵੀ ਖੂਨ ਗਰਮ ਹੈ, ਜੇ ਦੱਸੋਗੇ ਤੇ ਉਹ ਜ਼ਰੂਰ ਇਹਦਾ ਹਿੱਸਾ ਬਣਨ।
ਹੂੰ ਹੂੰ ਜੀ। ਬਹੁਤ ਖੂਬਸੂਰਤ ਗੱਲ ਵਿਨੈ ਜੀ ਤੁਸੀਂ ਕੀਤੀ ਹੈ। ਆਜ਼ਾਦੀ ਦਿਹਾੜੇ ਦੀਆਂ ਅਸੀਂ ਇਸ ਮੰਚ ਤੋਂ ਸਾਡੇ ਸਾਰੇ ਭਾਰਤ ਵਾਸੀਆਂ ਨੂੰ ਮੁਬਾਰਕਾਂ ਦਿੰਦੇ ਹਾਂ, ਪਰ ਨਾਲ ਦੀ ਨਾਲ ਜਿਸ ਖਾਸ ਮਕਸਦ ਨੂੰ ਲੈ ਕੇ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ 14 ਅਗਸਤ ਨੂੰ ਲੈ ਕੇ, ਉਹਦੇ ਚੀਜ਼ ਨੂੰ ਵੀ ਲੈ ਕੇ ਧਿਆਨ 'ਚ ਰੱਖ ਕੇ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਜਾਗਰੂਕ ਕਰਨ ਦੀ, ਦੱਸਣ ਦੀ ਬਹੁਤ ਲੋੜ ਹੈ ਕਿ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਇਸ ਵੰਡ ਦਾ ਸੰਤਾਪ ਹੰਢਾਇਆ, ਆਪਣੀਆਂ ਜਾਨਾਂ ਗਵਾਈਆਂ ਤੇ ਅੱਜ ਤੱਕ ਜ਼ਖਮ ਉਹਨਾਂ ਦੇ ਅੱਲੇ ਨੇ, ਅਸੀਂ ਉਹਨਾਂ ਚੀਜ਼ਾਂ ਨੂੰ ਵੀ ਯਾਦ ਰੱਖੀਏ, ਪੜ੍ਹੀਏ, ਸਮਝੀਏ ਤੇ ਇੱਕ ਸੋਹਣਾ ਭਾਰਤ ਦਾ ਨਿਰਮਾਣ ਕਰਨ ਦਾ ਜਿਹੜਾ ਸੁਪਨਾ ਆ ਉਹਨੂੰ ਅਸੀਂ ਪੂਰਾ ਕਰਨ ਦੇ ਵਿੱਚ ਸਾਰੇ ਯੋਗਦਾਨ ਪਾਈਏ। ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਲਈ ਅਨੂਪ ਜੀ, ਵਿਨੈ ਜੀ, ਸਟੂਡੀਓ 'ਚ ਆਉਣ ਲਈ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ।
ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ।